ਨਮਸਕਾਰ ਜੀ, welcome Samana Today news. Samana ਦੀ ਸਲਮ ਬਸਤੀ ਵਿੱਚ 2 ਦਿਨ ਤੋਂ ਲਾਈਟ ਨਾ ਹੋਣ ਕਾਰਨ ਬਸਤੀ ਦੇ ਲੋਕਾਂ ਨੇ ਰੋਡ ਜਾਮ ਕੀਤਾ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਕੌਂਸਲਰ ਅਜੀਤ ਰਾਏ ਨੇ ਕਿਹਾ ਕਿ 2 ਦਿਨ ਤੋਂ ਲਾਈਟ ਨਹੀਂ ਆ ਰਹੀ, ਅਸੀਂ ਗਰੀਬ ਲੋਕ ਹਾਂ, ਸਾਡੇ ਬੱਚੇ ਗਰਮੀ ਵਿੱਚ ਮਰ ਰਹੇ ਹਨ। ਜੇਕਰ ਕੋਈ ਵੀ ਬਸਤੀ ਵਾਲਾ ਕੁੰਡੀ ਲਗਾਉਂਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਰੇਖਾ ਰਾਣੀ, ਜਮਨਾ ਦੇਵੀ ਤੇ ਰਾਜੂ ਨੇ ਦੱਸਿਆ ਕਿ ਬਿਜਲੀ ਬੋਰਡ ਵਾਲੇ ਸਾਡਾ ਫੋਨ ਵੀ ਨਹੀਂ ਚੱਕਦੇ। ਜਦੋਂ ਇਸ ਬਾਰੇ ਬਿਜਲੀ ਬੋਰਡ ਦੇ ਐਕਸੀਅਨ ਕੰਵਰਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਲੋਕ ਕੁੰਡੀ ਲਗਾਉਂਦੇ ਹਨ, ਕਹਿਣ ਤੋਂ ਬਾਅਦ ਵੀ ਨਹੀਂ ਹਟਦੇ। ਮੀਟਰ ਵੀ ਬਾਹਰ ਕੱਢੇ ਗਏ ਹਨ। ਜਦੋਂ ਬਿਜਲੀ ਬੋਰਡ ਦੇ ਮੁਲਾਜ਼ਮ ਮੀਡੀਆ ਨੂੰ ਕੁੰਡੀ ਦਿਖਾਈ ਦਿੱਤੀ ਤਾਂ ਸ਼ਰੇਆਮ ਕੁੰਡੀ ਖੰਭੇ ਉੱਪਰੋਂ ਲੱਗੀ ਹੋਈ ਸੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਇਹ ਜਾਮ ਲਾ ਰੱਖਿਆ ਜੀ, ਉਰੇ ਬਿਜਲੀ ਦੇ ਰੱਸੇ ਪਾ ਗਏ, ਉਹਨਾਂ ਕਨੈਕਸ਼ਨ ਦਿੱਤਾ। 2 ਦਿਨ ਹੋ ਗਏ, ਪਰਸੋਂ ਬੰਦਾ ਹੀ ਮਰ ਗਿਆ। ਪੀਜੀਆਈ ਤੋਂ ਲਿਆ ਸੀ, ਬਿਮਾਰ ਸੀ, ਬੰਦੇ ਨੂੰ ਕੈਂਸਰ ਸੀਗਾ, ਉਹ ਬੰਦਾ ਵੀ ਮਰ ਗਿਆ। ਆ ਸਾਡੇ ਪਾਣੀ ਆ ਰਿਹਾ, ਬਿਲਕੁਲ ਗੰਦਾ ਪਾਣੀ ਆ ਰਿਹਾ, ਜਿਹਦੇ ਨਾਲ ਬੱਚੇ ਬਿਮਾਰ ਹੋ ਰਹੇ ਨੇ। ਆ ਸਾਡੇ ਮੀਟਰ ਦਾ ਹਾਲ ਦੇਖੋ ਕਿਵੇਂ ਲਮਕ ਰਹੇ ਨੇ, ਕੋਈ ਦਿਖਾਈ ਕੋਈ ਹਾਲ ਨਹੀਂ। ਅਸੀਂ ਕਹਿੰਦੇ ਵੀ ਜੇ ਕੋਈ ਕੁੰਡੀ ਲਾਉਂਦਾ ਉਹਦਾ ਚਲਾਨ ਕਰੋ। ਜੇ ਕੁੰਡੀ ਲਾਉਂਦਾ ਅਸੀਂ ਕਹਿੰਦੇ ਵੀ ਚਲਾਨ ਕਰੋ, ਅਸੀਂ ਨਾਲ ਖੜ ਕੇ ਚਲਾਨ ਕਰਾਵਾਂਗੇ, ਲੇਕਿਨ ਆਖੇ ਕੋਈ ਕਰਨ ਤਾਂ ਸੀ ਕੁਛ। ਆਹ ਮੀਟਰ ਦੇਖੋ ਕਿਵੇਂ ਲਮਕ ਰਹੇ ਨੇ, ਮਾੜਾ ਦੇਖੋ, ਕਲਾਜ ਦੇਖੋ।
ਮੇਰਾ ਨਾਮ ਜੀ ਰਾਜਨ।
ਰਾਜਨ, ਕੀ ਗੱਲ, ਲਾਈਟ ਕਬ ਦੀ ਗਾਇਬ ਹੈ?
ਸਰ, ਕੱਲ ਰਾਤ ਦੀ ਸਾਡੀ 8 ਵਜੇ ਦੀ ਲਾਈਟ ਗਾਇਬ ਹੈ ਜੀ। 2 ਦਿਨ ਹੋ ਗਏ ਅੱਜ। ਕੱਲ ਰਾਤ ਦੀ ਗਈ ਦੀ, ਅੱਜ ਰਾਤ ਦੀ, ਅੱਜ ਸਵੇਰ ਤੱਕ ਨਹੀਂ ਲਾਈਟ ਆਈ। ਅਸੀਂ ਫੋਨ ਕਰ ਕਰਕੇ ਥੱਕ ਗਏ। ਸਾਨੂੰ ਕਹਿੰਦੇ ਨੇ ਕਦੀ ਅੱਧੇ ਘੰਟੇ ਬਾਅਦ ਆ ਰਹੇ ਹਾਂ, ਪੌਣੇ ਘੰਟੇ ਬਾਅਦ ਆ ਰਹੇ ਹਾਂ, ਘੰਟੇ ਬਾਅਦ ਆ ਰਹੇ ਹਾਂ। ਦੇਖ ਲਓ ਜੀ, ਕੱਲ ਰਾਤ ਦਾ ਸਮਾਂ ਅੱਧਾ ਪੌਣਾ ਘੰਟਾ ਨਹੀਂ ਹੋ ਰਿਹਾ। ਸਾਡੇ ਛੋਟੇ ਛੋਟੇ ਬੱਚੇ ਦੇਖੋ ਤੁਸੀਂ ਕਿੰਨੇ ਕੁ ਵਿਚਾਰੇ ਪਰੇਸ਼ਾਨ ਨੇ, ਹੱਦ ਤੋਂ ਜ਼ਿਆਦਾ। ਕੋਈ ਵਿਚਾਰੇ ਛੋਟੇ ਛੋਟੇ ਬੱਚੇ ਨੇ, ਹੱਦ ਤੋਂ ਜ਼ਿਆਦਾ ਗਰਮੀ ਵਿੱਚ ਪਰੇਸ਼ਾਨ ਹੋ ਰਹੇ ਨੇ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਠੀਕ ਹੈ। ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਨਾ ਕਿ ਸਾਡੀ ਜਲਦੀ ਤੋਂ ਜਲਦੀ ਲਾਈਟ ਠੀਕ ਕਰਨਾ ਜੀ। ਜੇ
ਜਮਨਾ। 3 ਦਿਨ ਹੋ ਗਏ ਜੀ, ਲਾਈਟ ਨਹੀਂ ਆ ਰਹੀ ਪਰਸੋਂ ਦੀ। ਸਾਡੇ ਛੋਟੇ ਛੋਟੇ ਬੱਚੇ ਨੇ, ਅਸੀਂ ਕਿੱਥੇ ਲੈ ਕੇ ਜਾਈਏ ਇਹਨਾਂ ਨੂੰ? ਜਦ ਆਂਦੇ ਨੇ, ਜਾਂਦੇ ਨੇ, ਜਵਾਬ ਦੇ ਦਿੰਦੇ ਨੇ।
ਕਾਲ ਕਰਨੇ, ਫੋਨ ਨਹੀਂ ਚੱਕਦੇ, ਅੱਧੇ ਪੌਣੇ ਘੰਟੇ ਬਾਅਦ ਕਰਨੇ।
ਹਾਂ, ਮੇਰਾ ਨਾਮ ਰੇਖਾ ਰਾਣੀ ਜੀ। ਸਾਡੇ 3 ਦਿਨ ਹੋ ਗਏ ਜੀ ਲਾਈਟ ਰਹੇ, ਸਾਡੇ ਬੱਚੇ ਬੜੇ ਦੁਖੀ ਨੇ। ਅਸੀਂ ਰਾਤ ਕਾ 1 ਵਜੇ ਗ੍ਰਿਡ ਦੇ ਵਿੱਚ ਦੋ ਬੰਦੇ ਆਏ, ਉਹ ਦੇਖ ਕੇ ਲਾਈਟ ਨੂੰ ਭੱਜ ਗਏ, ਕਹਿੰਦੇ ਸਵੇਰੇ 10 ਵਜੇ ਆਵਾਂਗੇ। ਸਵੇਰੇ ਦੇ ਅਸੀਂ ਫੋਨ ਕਰੀ ਨਾ, ਫੋਨ ਨੀ ਚੱਕਦੇ ਸਾਡਾ ਕੋਈ ਵੀ। ਆ ਸਾਰੇ ਬੱਚੇ ਰਾਤ ਗਲੀ 'ਚ ਬਾਹਰ ਬੈਠੇ ਰਹੇ ਨੇ। ਸਾਰੇ ਬੱਚੇ ਸਾਡੇ 3 ਦਿਨ ਦੇ ਲਾਈਟ ਤੋਂ ਬਗੈਰ ਬੈਠੇ ਨੇ। ਪਾਣੀ ਸਾਡੇ ਘਰਾਂ 'ਚ ਨਹੀਂ ਹੈਗਾ, ਲਾਈਟ ਸਾਡੇ ਘਰਾਂ 'ਚ ਨਹੀਂ ਹੈਗੀ। ਅਸੀਂ ਬੜੇ ਦੁਖੀ ਪਰੇਸ਼ਾਨ ਹਾਂ ਲਾਈਟ ਤੋਂ ਬਗੈਰ।
ਇਹ ਸਰ, ਇੱਥੇ ਜਿਹੜੇ ਉੱਥੇ ਮੀਟਰ ਸੀ ਨਾ, ਉਹ ਹੁਣ ਅਸੀਂ ਸਾਰੇ ਜੀ ਪਿੱਛੇ ਘਰਾਂ ਚੋਂ ਬਾਹਰ ਕੱਢ ਕੇ ਲਾਏ ਨੇ। ਉਹ ਬਾਹਰ ਕੱਢਣ ਨਾਲ ਇਹ ਹੋਇਆ ਕਿ ਜਿਹੜੀ ਉੱਥੇ ਦੇ ਏਰੀਆ ਵਿੱਚ ਚੋਰੀ ਬਿਲਕੁਲ ਬੰਦ ਹੋ ਗਈ। ਇਹ ਖਪਤਕਾਰ ਜਿਹੜੇ ਸਾਡੇ ਹੈ ਨਹੀਂ ਗੇ, ਪਰ ਇਹ ਕੁੰਡੀਆਂ ਲਾ ਕੇ ਉੱਥੋਂ ਬਿਜਲੀ ਵਰਤਦੇ ਸੀ। ਹੁਣ ਇਹ ਸਾਡੇ ਖਪਤਕਾਰ ਨਹੀਂ ਹੈਗੇ, ਇਸ ਲਈ ਅਸੀਂ ਇਹਨਾਂ ਨੂੰ ਸਪਲਾਈ ਨਹੀਂ ਦੇ ਸਕਦੇ। ਇਸ ਲਈ ਇਹ ਉੱਥੇ ਧਰਨਾ ਲਾ ਕੇ ਬੈਠੇ ਨੇ।
ਕੀ ਤੁਸੀਂ ਬੁਲਾ ਕੇ ਵੈਰੀਫਾਈ ਕਰੋਗੇ?
ਹਾਂਜੀ, ਮੈਂ ਆਪਣੇ ਜੇਈ ਸਾਹਿਬਾਨ ਦੋ ਭੇਜੇ ਨੇ ਵੀ ਸਾਰੀ ਰਿਪੋਰਟ ਲਿਆ ਕੇ ਦਿਓ ਤੇ ਜੇ ਉਹਨਾਂ ਨੂੰ ਕੋਈ ਸਮੱਸਿਆ ਤਾਂ ਇੱਥੇ ਬੁਲਾਓ, ਆਪਾਂ ਪੁੱਛ ਕੇ ਉਹਨਾਂ ਦਾ ਹੱਲ ਕਰ ਦਿੰਦੇ ਹਾਂ।